ਸਿੱਧੇ ਆਉਂਦਿਆਂ ਉਹਨਾਂ ਨੇ ਕੋਈ ਮੈਨੇਜਰ ਤੋਂ ਚਾਬੀ ਨਹੀਂ ਮੰਗੀ, ਕੋਈ ਕੁਛ ਨਹੀਂ ਕੀਤਾ। ਸਭ ਤੋਂ ਪਹਿਲਾਂ ਸਾਡਾ ਤਾਲਾ ਤੋੜ ਕੇ DVR ਕੱਢਿਆ ਜੀ। ਮੈਨੂੰ ਵੀ ਉਹਨਾਂ ਨੇ ਧੱਕਾ ਮਾਰਿਆ, ਕਹਿੰਦਾ ਚੱਲ ਖਬਰਦਾਰ, ਤੇਰਾ ਵੀ ਨਾਂ ਵਿੱਚ ਦੇ ਦਿਆਂਗਾ। ਮੈਨੂੰ ਕਹਿੰਦਾ ਖਬਰਦਾਰ ਜੇ ਬੋਲਿਆ ਤਾਂ ਛਿੱਤਰ ਪੈਣਗੇ ਤੇਰੇ ਤੋਂ, ਮੈਨੂੰ ਕਾਨੂੰਨ ਸਮਝਾਉਣਾ ਹੈ। ਗੰਦੀ ਸ਼ਬਦਾਵਲੀ, ਭੱਦੀ ਸ਼ਬਦਾਵਲੀ ਵਰਤੀ ਔਰ ਸਾਡੇ ਪੈਸੇ ਕੱਢ ਕੇ ਟੇਬਲਾਂ ਤੇ ਰੱਖ ਕੇ ਆਪ ਤਾਸ਼ ਵੰਡ ਕੇ। ਉਹ ਮੂਵੀਆਂ ਜਿਹੜੀਆਂ ਇਹਨਾਂ ਨੇ ਬਣਾਈਆਂ ਸਾਡੀਆਂ, ਉਹ ਕੋਰਟ ਦੇ ਵਿੱਚ ਸਾਬਤ ਨਹੀਂ ਹੋਣੀਆਂ। ਇਹ ਰਕਸ਼ਕ ਜਿਹੜੇ ਸਾਡੇ ਔਰ ਮਲੋਟ ਦਾ SHO ਉਸ ਦਿਨ ਭਕਸ਼ਕ ਬਣ ਗਿਆ। ਕੀ SHO ਸਾਹਿਬ ਨੂੰ ਇੱਥੇ RDX ਮਿਲ ਗਿਆ ਸੀ? ਇੱਥੇ ਗਲਤ ਕੰਮ ਹੁੰਦੇ ਆ। ਇਹ 50 ਸਾਲ ਤੋਂ ਜ਼ਿਆਦਾ ਪੁਰਾਣਾ ਕਲੱਬ ਹੈ ਜੀ। ਪ੍ਰਧਾਨ ਬੈਠੇ ਸਾਡੇ, ਜਿਨ੍ਹਾਂ ਨੇ ਆ ਕੇ SHO ਨਾਲ ਗੱਲ ਕਰਨਾ ਚਾਹੀ, ਇਹਨਾਂ ਨੂੰ ਵੀ ਉਹਨਾਂ ਨੇ ਕਿਹਾ ਵੀ ਖਬਰਦਾਰ ਚੁੱਪ ਕਰਕੇ ਬਹਿ ਜਾ, ਤੇਰੇ ਤੇ ਪਰਚਾ ਦਰਜ ਕਰ ਦੂੰ। ਇੰਨਾ ਮਾੜਾ ਕੰਮ, ਐਡਾ ਮਾੜਾ ਵਤੀਰਾ SHO ਦਾ।
ਇੱਥੇ ਕੋਈ ਵੀ ਪੁਲਿਸ ਇੰਟਰਫੀਅਰ ਹੀ ਨਹੀਂ ਕਰ ਸਕਦੀ। ਇਹ ਰੂਲ ਇਹ ਕਹਿੰਦਾ ਹੈ, executive can not interfere in the affairs of the club. ਹੈ ਜਿਨ੍ਹਾਂ ਦੇ FIR ਹੋਈ ਹੈ, ਹਾਈ ਕੋਰਟ ਦੇ ਵਿੱਚ ਰਿਟ ਕਰੋ, ਅਸੀਂ ਉੱਥੇ ਪੂਰੀ ਪੈਰਵਾਈ ਕਰਾਂਗੇ। ਪੁਲਿਸ ਨੇ ਇਹ ਗਲਤ ਕਾਰਵਾਈ ਕੀਤੀ ਹੈ, ਗੁੰਡਾਗਰਦੀ ਕੀਤੀ ਹੈ। ਅਸੀਂ ਕਹਿੰਦੇ ਪ੍ਰਸ਼ਾਸਨ ਇਹਨਾਂ ਦੇ ਅਗੇਂਸਟ ਐਕਸ਼ਨ ਲਵੇ, ਨਹੀਂ ਆਪਦੀ ਅਸੀਂ ਰਣਨੀਤੀ ਬਣਾ ਕੇ ਜੋ ਸਾਡੇ ਤੋਂ ਹੈ ਕੋਰਟ ਵੀ ਜਾਵਾਂਗੇ, ਸਭ ਕੁਝ ਕਰਾਂਗੇ।
ਦੇਖੋ ਜੀ, ਐਤਵਾਰ ਦਾ ਟਾਈਮ ਸੀ। ਮੈਂ ਦੇਖੋ ਮੈਂਬਰ ਬੈਠੇ ਸਾਰੇ ਜੀ, ਇੰਨੇ ਮੈਂਬਰ ਹੀ ਬਾਹਰ ਖੜੇ ਨੇ ਔਰ ਸਾਰਿਆਂ 'ਚ ਬੜਾ ਰੋਸ਼ ਹੈ। ਐਤਵਾਰ ਵਾਲੇ ਦਿਨ ਸਾਡੇ city malout ਦੇ SHO Harpreet Singh ਜੋ ਸਿਵਲ ਵਰਦੀ ਦੇ ਵਿੱਚ ਇੱਥੇ ਪਹੁੰਚੇ ਹੈ, ਮੁਲਾਜ਼ਮਾਂ ਦੇ ਨਾਲ ਆਏ ਹੈ ਔਰ ਪਤਾ ਨਹੀਂ ਕਿਸ ਦੀ ਸ਼ਿਕਾਇਤ ਤੇ, ਕਿਸ ਬਿਨਾਹ ਤੇ, ਕੀ ਉਹਨਾਂ ਦੀ ਮਨਸ਼ਾ ਸੀ, ਕਿਸ ਤਰੀਕੇ ਨਾਲ ਉਹ ਆਏ ਹੈ, ਮੈਨੂੰ ਨਹੀਂ ਸਮਝ ਆਈ। ਉਹ ਆਏ, ਸਿੱਧੇ ਆਉਂਦਿਆਂ ਉਹਨਾਂ ਨੇ ਕੋਈ ਮੈਨੇਜਰ ਤੋਂ ਚਾਬੀ ਨਹੀਂ ਮੰਗੀ, ਕੋਈ ਕੁਛ ਨਹੀਂ ਕੀਤਾ। ਸਭ ਤੋਂ ਪਹਿਲਾਂ ਸਾਡਾ ਤਾਲਾ ਤੋੜ ਕੇ DVR ਕੱਢਿਆ ਜੀ। DVR ਕੱਢ ਕੇ ਗੱਡੀ 'ਚ ਭੇਜਤਾ। ਉਸ ਤੋਂ ਬਾਅਦ ਸਾਰੇ ਜਿੰਨੇ ਮੈਂਬਰ ਇੱਥੇ ਰੂਮ ਦੇ ਵਿੱਚ ਇੰਜੋਏ ਕਰ ਰਹੇ ਸੀ, ਆਹ ਕਾਰਡ ਰੂਮ ਹੈ ਜੀ, ਇੱਥੇ ਰੰਮੀ ਇੰਜੋਇਮੈਂਟ ਗੇਮ ਹੁੰਦੀ ਹੈ, ਉਹ ਖੇਡੀ ਜਾਂਦੀ ਹੈ ਔਰ ਕੋਈ ਉਹ ਜੂਆ ਨਹੀਂ ਹੁੰਦਾਗਾ। ਔਰ ਉਹਨੂੰ ਇਹ ਵੀ ਪਤਾ ਲੱਗ ਗਿਆ ਕਿ ਇਹ ਜੂਆ ਨਹੀਂ ਹੈ। ਜਿਹੜੇ ਮੈਂਬਰ ਇੱਥੇ ਉਹਨਾਂ ਦੇ ਨਾਲ ਆਏ ਸੀ, ਉਹਨਾਂ ਨੇ ਵੀ ਦੱਸਿਆ ਵੀ ਇਹ ਕੁਛ ਨਹੀਂ ਹੈਗਾ, ਪਰ ਫਿਰ ਵੀ ਉੱਪਰ ਕਹਿੰਦੇ ਖੇਡ ਰਹੇ ਬੰਦੇ ਉੱਪਰ ਚਲੇ ਗਏ। ਉੱਪਰ ਦੇਖਿਆ, ਦੇਖਣ ਤੋਂ ਬਾਅਦ ਆ ਕੇ ਉਹਨਾਂ ਨੂੰ ਜੇ ਮੈਂ ਪੁੱਛਿਆ, ਮੈਂ ਇੱਕ ਸ਼ਹਿਰੀ ਪ੍ਰਧਾਨ ਆ ਅਕਾਲੀ ਦਲ ਦਾ, MC ਵੀ ਹਾਂ, ਮੈਂ ਉਹਨਾਂ ਨੂੰ ਕਿਹਾ ਸਰਦਾਰ ਸਾਹਿਬ ਇੱਥੇ ਕੋਈ ਗਲਤ ਕੰਮ ਨਹੀਂ, ਇੱਥੇ ਸ਼ਹਿਰ ਦੇ ਰਈਸ ਤੇ ਵਧੀਆ ਘਰਾਣੇ ਦੇ ਲੋਕ ਆਉਂਦੇ ਨੇ, ਆਪਦੀ ਇੰਜੋਇਮੈਂਟ ਕਰਦੇ ਨੇ ਔਰ ਕੋਈ ਜੂਏ ਦੀ ਮਨਸ਼ਾ ਨਾਲ ਇੱਥੇ ਕੋਈ ਨਹੀਂ ਆਉਂਦਾ, ਨਾ ਹੀ ਜੂਆ ਚੱਲਦਾ ਹੈ। ਮੈਨੂੰ ਵੀ ਉਹਨਾਂ ਨੇ ਧੱਕਾ ਮਾਰਿਆ, ਕਹਿੰਦਾ ਚੱਲ ਖਬਰਦਾਰ, ਤੇਰਾ ਵੀ ਨਾਂ ਵਿੱਚ ਦੇ ਦਿਆਂਗਾ। ਔਰ ਸਾਨੂੰ ਜਦੋਂ ਮੈਂ ਆਪਦਾ ਰੈਫਰੈਂਸ ਸਾਰਾ ਪਾ ਕੇ ਫਿਰ ਉਹਨਾਂ ਨੇ ਮੈਨੂੰ ਪਾਸੇ ਬਿਠਾਤਾ। ਅਸੀਂ ਰੂਮ 'ਚ ਬੈਠੇ ਉੱਥੇ, ਉਸ ਰੂਮ ਦੇ ਵਿੱਚ, ਕਾਰਡ ਰੂਮ ਇਹ ਹੈ, ਅਸੀਂ ਦੂਜੇ ਰੂਮ 'ਚ ਬੈਠੇ ਹਾਂ। ਮੇਰੇ ਨਾਲ ਪੰਜ ਛੇ ਮੈਂਬਰ ਜਿਹੜੇ ਅਸੀਂ ਸੂਪ ਪੀ ਰਹੇ ਸੀਗੇ, ਸਾਨੂੰ ਉਹਨਾਂ ਨੇ ਕਿਹਾ ਤੁਹਾਨੂੰ ਕਹਿੰਦੇ ਕੁਛ ਨਹੀਂ, ਤੁਹਾਨੂੰ ਬਾਅਦ 'ਚ ਬਾਹਰ ਭੇਜ ਦਿਆਂਗੇ, ਸਾਨੂੰ ਉੱਤੇ ਚੈਕਿੰਗ ਕਰ ਲੈਣ ਦਿਓ। ਪਰ ਇੱਕ ਘੰਟੇ ਬਾਅਦ ਸਾਡੇ ਤੇ ਕਹਿੰਦਾ ਤੁਹਾਡੇ ਤੇ ਵੀ ਪਰਚਾ ਦੇਣਾ ਹੈ। ਮੈਂ ਕਿਹਾ ਵੀ ਮੇਰੇ ਤੇ ਕਾਹਦਾ ਪਰਚਾ ਦੇਣਾ ਔਰ ਇਹਨਾਂ ਤੇ ਕਾਹਦਾ ਦੇਣਾ, ਅਸੀਂ ਖੇਡ ਹੀ ਨਹੀਂ ਰਹੇ ਔਰ ਨਾ ਅਸੀਂ ਜੂਆ ਖੇਡਦੇ, ਨਾ ਇੱਥੇ ਜੂਆ ਚੱਲਦਾ ਹੈ। ਮੈਨੂੰ ਕਹਿੰਦਾ ਖਬਰਦਾਰ ਜੇ ਬੋਲਿਆ ਤਾਂ ਛਿੱਤਰ ਪੈਣਗੇ ਤੇਰੇ ਤੋਂ, ਮੈਨੂੰ ਕਾਨੂੰਨ ਸਮਝਾਉਣਾ ਹੈ।
ਗੰਦੀ ਸ਼ਬਦਾਵਲੀ, ਭੱਦੀ ਸ਼ਬਦਾਵਲੀ ਵਰਤੀ ਔਰ ਸਾਰੇ ਮੈਂਬਰਾਂ ਦੀਆਂ ਜੇਬਾਂ ਚੋਂ ਧੱਕੇ ਨਾਲ ਪੈਸੇ ਕੱਢ ਕੇ। ਦੇਖੋ, ਅਮੀਰ ਲੋਕ, ਅਮੀਰ ਘਰਾਣੇ ਦੇ ਲੋਕ ਨੇ, ਹਰ ਦੀ ਜੇਬ 'ਚ 50, 40 ਹਜ਼ਾਰ ਰੁਪਇਆ, ਲੱਖ ਰੁਪਇਆ ਹੋਣਾ ਇੱਕ ਆਮ ਜੀ ਗੱਲ ਹੈ, ਸੁਭਾਵਿਕ ਗੱਲ ਹੈ। ਅੱਜ ਵੀ ਇੱਥੇ ਹੁਣ ਜੇ ਪੈਸੇ ਕੱਢੋਗੇ ਨਾ, ਸਾਰੇ ਕੋਲ ਕਰੋੜ ਰੁਪਇਆ ਨਿਕਲਿਆ ਹੋਊਗਾ ਜੇਬਾਂ ਚੋਂ, ਲੱਖ ਲੱਖ ਰੁਪਇਆ, 50 50 ਹਜ਼ਾਰ ਆਮ ਹੁੰਦਾ ਹੈ। ਔਰ ਸਾਡੇ ਪੈਸੇ ਕੱਢ ਕੇ ਟੇਬਲਾਂ ਤੇ ਰੱਖ ਕੇ ਆਪ ਤਾਸ਼ ਵੰਡ ਕੇ, ਉਹ ਮੂਵੀਆਂ ਜਿਹੜੀਆਂ ਇਹਨਾਂ ਨੇ ਬਣਾਈਆਂ ਸਾਡੀਆਂ, ਉਹ ਕੋਰਟ ਦੇ ਵਿੱਚ ਸਾਬਤ ਨਹੀਂ ਹੋਣੀਆਂ। ਕਿਸੇ ਦੇ ਅੱਗੇ 10 ਪੱਤੇ ਰੱਖਤੇ, ਕਿਸੇ ਦੇ ਅੱਗੇ 50 ਪੱਤੇ ਰੱਖਤੇ, ਉਹਨੂੰ ਇਹ ਹੀ ਨਹੀਂ ਪਤਾ ਵੀ ਮੈਂ ਕਰ ਕੀ ਰਿਹਾ। ਔਰ ਆਪਦੀ ਅਹੰਕਾਰ ਦੇ ਵਿੱਚ ਔਰ ਐਸਐਸਪੀ ਸਾਹਿਬ ਨੂੰ ਵੀ ਗੁੰਮਰਾਹ ਕਰ ਰਿਹਾ ਸੀ। ਐਡੇ ਵਧੀਆ ਸਾਡੇ ਇੱਥੇ ਅਫਸਰ ਹੋਣ, ਐਸਐਸਪੀ ਐਡਾ ਵਧੀਆ ਲੱਗਿਆ ਹੋਏ, ਜਿਹੜੇ ਕਾਨੂੰਨ ਦੇ ਮੁਤਾਬਕ ਚੱਲਦੇ ਹਨ, ਲੋਕਾਂ ਨੂੰ ਕਾਨੂੰਨ ਦਿੰਦੇ ਹਨ, ਇਹ ਰਕਸ਼ਕ ਜਿਹੜੇ ਸਾਡੇ ਔਰ ਮਲੋਟ ਦਾ ਐਸਐਚਓ ਉਸ ਦਿਨ ਭਕਸ਼ਕ ਬਣ ਗਿਆ। ਜਦੋਂ ਅਸੀਂ ਪ੍ਰਧਾਨ ਜੀ ਨੂੰ ਸੱਦ ਲਿਆ, ਸਾਡੇ ਫੋਨ ਖੋਹ ਲਏ, ਸਾਰਾ ਕੁਝ ਬੰਦ ਕਰਤਾ, ਕਿਸੇ ਨੂੰ ਬਾਹਰ ਨਹੀਂ ਜਾਣ ਦਿੱਤਾ। ਈਵਨ ਕਿ ਜਿਹੜੇ ਮੈਂਬਰ ਨੂੰ ਬਾਥਰੂਮ ਆਇਆ, ਸ਼ੂਗਰ ਦੇ ਮਰੀਜ਼, ਉਹਨਾਂ ਨੂੰ ਬਾਥਰੂਮ ਨਹੀਂ ਜਾਣ ਦਿੱਤਾ। ਔਰ ਜੇ ਜਾਣ ਦਿੱਤਾ, ਸਾਰਿਆਂ ਦੀ ਰਿਕੁਐਸਟ ਤੇ ਮਿੰਨਤ ਕਰਕੇ ਤਾਂ ਇੱਕ ਮੁਲਾਜ਼ਮ ਨਾਲ ਭੇਜਿਆ ਬਾਥਰੂਮ ਦੇ ਵਿੱਚ, ਫਿਰ ਬਾਥਰੂਮ ਕਰਨ ਗਿਆ। ਕੀ ਐਸਐਚਓ ਸਾਹਿਬ ਨੂੰ ਇੱਥੇ ਆਰਡੀਐਕਸ ਮਿਲ ਗਿਆ ਸੀ? ਇੱਥੇ ਗਲਤ ਕੰਮ ਹੁੰਦੇ ਆ। ਇਹ 50 ਸਾਲ ਤੋਂ ਜ਼ਿਆਦਾ ਪੁਰਾਣਾ ਕਲੱਬ ਹੈ ਜੀ। ਇੱਥੇ ਸ਼ਹਿਰ ਦੇ 400 ਰਹੀਸ ਪਰਿਵਾਰ ਨੇ ਜਿਹੜੇ ਇੱਥੇ ਆ ਕੇ ਆਪਣੀਆਂ ਫੈਮਲੀਆਂ ਨਾਲ ਇੰਜੋਏ ਕਰਦੇ ਨੇ। ਬੱਚੇ ਕ੍ਰਿਕਟ ਖੇਡ ਰਹੇ ਸੀ, ਟੇਬਲ ਟੈਨਿਸ ਖੇਡ ਰਹੇ ਸੀ, ਉਹਨਾਂ ਨੂੰ ਵੀ ਰੱਜ ਕੇ ਹਰਾਸ ਕੀਤਾ ਗਿਆ, ਉਹਨਾਂ ਦੀ ਤਲਾਸ਼ੀ ਲਈ ਗਈ ਬੱਚਿਆਂ ਦੀ। ਦੇਖੋ ਕਿੱਡਾ ਮਾੜਾ ਘਿਨਾਉਣਾ ਕੰਮ ਕੀਤਾ ਗਿਆ।
ਕਿ ਪੁਲਿਸ ਨੇ ਆਰੋਪ ਲਗਾਇਆ ਵੀ ਇੱਥੇ ਜੂਆ ਖੇਡਿਆ ਜਾ ਰਿਹਾ, ਤੁਸੀਂ ਕਹਿ ਰਹੇ ਹੋ ਕਿ ਤਾਸ਼ ਖੇਡਣਾ ਇੱਕ ਮਨੋਰੰਜਨ ਹੈ। ਕੀ ਇਸ ਤਰ੍ਹਾਂ ਦੇ ਕਲੱਬਾਂ ਦੇ ਵਿੱਚ ਤਾਸ਼ ਖੇਡਣਾ ਮਨੋਰੰਜਨ?
ਕਲੱਬਾਂ ਦੇ ਵਿੱਚ ਦੇਖੋ ਜੀ, ਰੰਮੀ ਗੇਮ ਜਿਹੜੀ ਇੰਟਰਨੈਸ਼ਨਲ ਇੰਟਰਟੇਨਮੈਂਟ ਦੀ ਗੇਮ ਹੈ, ਉਹ ਜੂਆ ਨਹੀਂ ਹੁੰਦੀ, ਉਹ ਆਮ ਖੇਡਿਆ ਜਾਂਦਾ ਹੈ। ਕੋਈ ਗਲੀ 'ਚ ਬੈਠ ਕੇ ਨਹੀਂ ਖੇਡ ਰਹੇ। ਕਲੱਬ ਇਸ ਵਾਸਤੇ ਕਿ ਤੁਸੀਂ ਆਦਾ ਇੰਜੋਏ ਕਰ ਸਕੋ। ਰਜਿਸਟਰਡ ਕਲੱਬ ਹੈ, 60 65 ਸਾਲ ਪੁਰਾਣਾ ਕਲੱਬ ਹੈ ਔਰ ਸ਼ਹਿਰ ਦੇ ਕੋਈ ਮਾੜੇ ਬੰਦੇ ਨਹੀਂ ਇੱਥੇ ਬੈਠਦੇਗੇ, ਸਾਰੇ ਫੈਮਲੀਆਂ ਨਾਲ ਵੀ ਆਉਂਦੇ ਆ। ਔਰ ਇਲੈਕਟਡ ਪ੍ਰਧਾਨ ਬੈਠੇ ਸਾਡੇ, ਜਿਨ੍ਹਾਂ ਨੇ ਆ ਕੇ ਐਸਐਚਓ ਨਾਲ ਗੱਲ ਕਰਨਾ ਚਾਹੀ, ਇਹਨਾਂ ਨੂੰ ਵੀ ਉਹਨਾਂ ਨੇ ਕਿਹਾ ਵੀ ਖਬਰਦਾਰ, ਚੁੱਪ ਕਰਕੇ ਬਹਿ ਜਾ, ਤੇਰੇ ਤੇ ਪਰਚਾ ਦਰਜ ਕਰ ਦੂੰ। ਇੰਨਾ ਮਾੜਾ ਕੰਮ, ਐਡਾ ਮਾੜਾ ਵਤੀਰਾ ਐਸਐਚਓ ਦਾ, ਇਹ ਜਿਹੇ ਐਸਐਚਓ ਤਾਂ ਹੋਣੇ ਨਹੀਂ ਚਾਹੀਦੇ।
ਹੁਣ ਅਗਲੀ ਤੁਹਾਡੀ ਕੀ ਕਾਰਵਾਈ ਕੀ ਹੈ?
ਸਾਡੀ ਕਾਰਵਾਈ ਸਰਕਾਰ ਤੋਂ ਮੰਗ ਹੈ, ਸਾਡੇ ਮੈਡਮ ਬਲਜੀਤ ਕੌਰ ਜੀ ਜਿਹੜੇ ਕੈਬਨਿਟ ਮੰਤਰੀ ਹੈ, ਉਹਨਾਂ ਤੋਂ ਵੀ ਸਾਡੀ ਮੰਗ ਹੈ। ਇਹ ਤੁਹਾਡੀ ਸਰਕਾਰ ਹੈ, ਤੁਸੀਂ ਮਾਲਕ ਹੋ, ਤੁਹਾਡਾ ਸ਼ਹਿਰ ਹੈ। ਜੇ ਤੁਹਾਡੀ ਰਹਿਨੁਮਾਈ ਦੇ ਵਿੱਚ ਤੁਹਾਡੇ ਪੁਲਿਸ ਪ੍ਰਸ਼ਾਸਨ ਇਹ ਜਿਹਾ ਆਮ ਲੋਕਾਂ ਨਾਲ, ਚੰਗੇ ਲੋਕਾਂ ਨਾਲ ਇਹ ਜਿਹਾ ਕੰਮ ਕਰਨਗੇ, ਨਜਾਇਜ਼ ਤੇ ਨਕਲੀ ਪਰਚੇ ਦੇਣਗੇ, ਤਾਂ ਮੈਡਮ ਜੀ ਇਹ ਅਸੀਂ ਨਹੀਂ ਸਮਝਦੇ ਕਿ ਅਸੀਂ ਕੋਈ ਫਿਰ ਵਧੀਆ ਨੁਮਾਇੰਦਾ ਚੁਣਿਆ ਹੈ। ਅਸੀਂ ਤੁਹਾਡੇ ਤੋਂ ਆਸ ਕਰਦੇ ਹਾਂ ਕਿ ਇਹ ਜਿਹੇ ਮੁਲਾਜ਼ਮਾਂ ਨੂੰ ਅੱਜ ਹੀ ਸਸਪੈਂਡ ਕਰਾਉਂਗੇ ਫੌਰੀ ਤੌਰ ਤੇ, ਇਹ ਪਰਚਾ ਦਰਜ ਕਰਕੇ ਜਿਹੜੀ ਸਾਡੀ ਇੱਜ਼ਤ ਨੂੰ ਦਾਗ ਲਾਇਆ ਗਿਆ ਬਿਨਾਂ ਵਜ੍ਹਾ ਤੋਂ, ਉਹ ਸਾਡੀ ਇੱਜ਼ਤ ਬਹਾਲੀ ਕਰਾਈ ਜਾਏ। ਨਹੀਂ ਤਾਂ ਮੈਂ ਤਾਂ ਇਹ ਸਮਝਦਾ, ਮੈਂ ਅਕਾਲੀ ਦਲ ਦਾ ਪ੍ਰਧਾਨ ਹਾਂ, ਮੇਰੇ ਤੇ ਜਾਣਬੁੱਝ ਕੇ ਕੀਤਾ ਗਿਆ।
ਅੱਛਾ ਬਜਾਜ ਸਾਹਿਬ, ਇਹ ਪਰਚੇ ਦੇ ਵਿੱਚ ਮੈਨੂੰ ਲੱਗਦਾ ਹੈ ਸਮਾਂ ਪਾ ਕੇ ਦੋ ਪਰਚੇ ਅਲੱਗ ਅਲੱਗ ਕੀਤੇ ਗਏ।
ਹਾਂਜੀ, ਇਹ ਵੀ ਤੁਹਾਨੂੰ ਦੱਸ ਦਈਏ, ਪਰਚਾ ਉਹਨਾਂ ਨੇ ਇੱਕ ਕਰਤਾ, ਉਸ ਤੋਂ ਬਾਅਦ ਅਸੀਂ ਰਿਕਵੈਸਟ ਕਰ ਰਹੇ ਹਾਂ, ਪ੍ਰਧਾਨ ਜੀ ਰਿਕਵੈਸਟ ਕਰ ਰਹੇ ਹਾਂ, ਸਿਰਫ ਇਹ ਰਿਕਵੈਸਟ ਦੇ ਬਿਨਾ ਤੇ ਸਾਨੂੰ ਮਾੜਾ ਭੱਦਾ ਬੋਲ ਕੇ ਘੰਟੇ ਬਾਅਦ, 1 ਘੰਟਾ 13 ਮਿੰਟਾਂ ਬਾਅਦ ਦੂਜਾ 103 ਨੰਬਰ FIR ਦਰਜ ਕੀਤੀ ਗਈ। ਕੀ ਕਦੇ ਹੋਇਆ ਕਿ ਕਿਸੇ ਇੱਕ ਜਗ੍ਹਾ ਤੇ ਤੁਸੀਂ ਰੇਡ ਕਰ ਲਈ ਔਰ ਜੂਆ ਖੇਡ ਲਿਆ, ਪਰਚਾ ਦਰਜ ਕਰਤਾ, ਘੰਟੇ ਬਾਅਦ ਦੁਬਾਰੇ ਉੱਥੇ ਗੇਮ ਖੇਡੀ ਜਾਊਗੀ, ਜੂਆ ਖੇਡਿਆ ਜਾਊਗਾ ਤੇ ਉੱਥੇ ਪਰਚਾ ਕਰੋਗੇ? ਇਹ ਕਿੱਡੀ ਗਲਤ ਗੱਲ ਹੈ ਜੀ।
ਟੋਟਲ ਰਾਸ਼ੀ ਕਿੰਨੀ ਪਕੜੀ ਜੀ ਉਹਨਾਂ ਦੀ?
ਰਾਸ਼ੀ ਤਾਂ ਦੇਖੋ ਜੀ, ਮੈਂ ਹੁਣ ਬੈਠਾ, ਮੇਰੀ ਜੇਬ 'ਚ ਸ਼ਾਇਦ ਹੁਣ ਵੀ 50-60 ਹਜ਼ਾਰ ਰੁਪਇਆ ਹੋਊਗਾ। ਹਰੇਕ ਦੀ ਜੇਬ 'ਚ 50-60 ਹਜ਼ਾਰ ਆਮ ਜੀ ਗੱਲ ਹੈ, ਇੱਕ ਵਪਾਰੀ ਬੰਦੇ ਕੋਲੇ ਹੁੰਦਾ ਹੈ। ਜੇ ਸਾਰੇ ਬੰਦਿਆਂ ਦੀ ਚੈਕਿੰਗ ਕਰੋਗੇ, 60-70 ਲੱਖ ਰੁਪਇਆ ਤਾਂ ਤੇ ਢੇਰੀ ਹੋ ਜਾਊਗਾ। ਧੱਕੇ ਨਾਲ ਰੁਪਈਏ ਕੱਢੇ। ਜੇ ਮੈਂਬਰਾਂ ਨੂੰ ਮੈਂ ਕਹਿੰਦਾ ਤੁਹਾਡਾ ਜ਼ਮੀਰ ਜਾਗਦਾ ਹੈ, ਕਿਉਂਕਿ ਪਤਾ ਕੀ ਹੈ ਜੀ, ਜਿਹੜੇ ਸ਼ਰੀਫ ਲੋਕ ਹੈ ਨਾ ਜੀ, ਉਹ ਆਪਦੀ ਗੱਲ ਤੋਂ ਬਚਾਅ ਕਰਦੇ, ਲੁਕਾਉਂਦੇ ਆ ਵੀ ਮੇਰੀ ਗੱਲ ਨਾ ਬਾਹਰ ਆ ਜਾਏ, ਮੇਰਾ ਕੁਛ ਨਾ ਹੋ ਜਾਏ, ਕਿਉਂਕਿ ਪਰਚੇ ਤੋਂ ਡਰਦੇ ਆ। ਨਾ ਕਿ ਉਹਨਾਂ ਨੂੰ ਇਹ ਹੁੰਦਾ ਵੀ ਪਰਚਾ ਕੀ ਹੈ, ਜੂਆ ਨਹੀਂ ਖੇਡ ਰਹੇ ਸੀ, ਗਲਤ ਨਹੀਂ ਸੀ, ਪਰ ਅਗਲਾ ਕਹਿੰਦਾ ਪੇਪਰ 'ਚ, ਨਿਊਜ਼ ਪੇਪਰ 'ਚ ਆਣਾ, ਡਰਦਾ ਹਰੇਕ ਬੰਦਾ। ਜੇ ਸਹੀ ਸਾਰਿਆਂ ਨੂੰ ਦੱਸਤਾ, 11 ਤੋਂ 12 ਲੱਖ ਜਾਂ 13 ਲੱਖ ਰੁਪਇਆ ਹੋਵੇ, ਹੋ ਸਕਦਾ ਹੈ। ਐਸਐਚਓ ਨੇ ਇੱਕ ਝੋਲਾ ਭਰ ਕੇ ਦੀ ਗੱਡੀ 'ਚ ਪਹਿਲਾਂ ਭੇਜਿਆ, ਕਹਿੰਦਾ ਮੈਂ ਕਿਸੇ ਤੇ ਕੋਈ ਪਰਚਾ ਨਹੀਂ ਦੇ ਰਿਹਾ ਜੀ। ਗੱਡੀ ਭੇਜਤੀ, ਮੈਂ ਸਰਕਾਰੀ ਗੱਡੀ ਭੇਜਤੀ, ਕਹਿੰਦਾ ਕੋਈ ਪਰਚਾ ਨਹੀਂ ਦੇਣਾ। ਉਹ ਤੋਂ ਬਾਅਦ ਪਰਚਾ ਦਿੱਤਾ, 3 ਲੱਖ ਰੁਪਇਆ ਉੱਤੋਂ ਲਿਆ ਦਾ, 7 ਕੇ 8000 ਰੁਪਇਆ ਸਾਡੇ 7 ਬੰਦਿਆਂ ਦੀ ਜੇਬ 'ਚੋਂ ਨਿਕਲਿਆ, ਜਿਹੜੇ ਅਸੀਂ ਬੈਠੇ ਸੀ ਬਾਹਰ, ਔਰ ਸਾਡੇ ਕੋਲ ਉੱਪਰੋਂ ਜਿਹੜੇ ਪੈਸੇ ਲਿਆ ਉਹਦੇ ਵਿੱਚੋਂ 22,000 ਰੁਪਇਆ ਕਰਕੇ ਕਹਿੰਦਾ ਵੰਡੋ ਤਾਸ਼ ਵੀ, ਮੁਲਾਜ਼ਮ ਨੂੰ ਨਾਲ ਲਾ ਲਿਆ, ਆਪ ਤਾਸ਼ ਵੰਡਾ ਕੇ ਸਾਡੇ ਅੱਗੇ ਪੈਸੇ ਰੱਖ ਕੇ ਮੂਵੀ ਬਣਾ ਕੇ ਭੇਜਤੀ। ਮੈਂ ਕਿਹਾ ਐਸਐਚਓ ਸਾਹਿਬ, ਬਹੁਤ ਗਲਤ ਕੰਮ ਕਰ ਰਹੇ ਹੋ ਤੁਸੀਂ ਇਹ, ਅਸੀਂ ਇੱਕ ਨੁਮਾਇੰਦੇ ਹਾਂ ਸ਼ਹਿਰ ਦੇ, ਤੁਸੀਂ ਸਾਡੇ ਨਾਲ ਧੱਕਾ ਕਰ ਰਹੇ ਹੋ। ਕਹਿੰਦਾ ਯਾਰ ਇਹ ਤਾਂ ਇੱਕ ਫਾਰਮੈਲਿਟੀ ਹੈ, ਅਸੀਂ ਕਿਸੇ ਨੂੰ ਦੇਣੀ ਥੋੜ੍ਹੀ ਹੈ, ਇਹ ਤਾਂ ਆਈਜੀ ਡੀਆਈਜੀ ਕੋਲੇ ਉੱਤੇ ਪਹੁੰਚ ਗਈ। ਪਰ ਉਹ ਸ਼ਰੇਆਮ ਤੁਸੀਂ ਉਹਦੇ 'ਚ ਵੇਖ ਰਹੇ ਹੋ, ਚਾਰ ਤਾਸ਼ਾਂ ਪਈਆਂ ਰੰਮੀ ਗੇਮ ਵਾਲੀਆਂ, ਇੱਕ ਕੋਲੇ 17 ਪੱਤੇ, ਇੱਕ ਕੋਲ 10 ਪੱਤੇ, ਇੱਕ ਕੋਲ 32 ਪੱਤੇ, ਮਤਲਬ ਬਿਨੇ ਗਿਣਾ ਮੈਂ ਐਗਜ਼ਾਮਪਲ ਦੇ ਰਿਹਾ। ਔਰ ਸਾਡੇ ਅੱਗੇ ਸਾਰਿਆਂ ਦੇ ਪੈਸੇ ਰੱਖਦੇ, ਕੌਣ ਲਵਾ ਰਿਹਾ, ਕੌਣ ਲਾ ਰਿਹਾ, ਸਾਨੂੰ ਤਾਂ ਗੇਮ ਵੀ ਨਹੀਂ ਖੇਡਣੀ ਆਉਂਦੀ ਵੀ ਹੈ ਕੀ ਚੀਜ਼। ਤੇ ਸਾਡੇ ਨਾਲ ਆਹ ਘਟਨਾ ਵਾਪਰੀ ਹੈ। ਮੈਨੂੰ ਤਾਂ ਖਾਸ ਕਰਕੇ ਬਦਨਾਮ ਕਰਨ ਦੀ ਉਹਨੇ ਕੋਸ਼ਿਸ਼ ਕੀਤੀ ਹੈ, ਕਹਿੰਦਾ ਤੂੰ ਜ਼ਿਆਦਾ ਬੋਲਦਾ ਹੈ, ਤੂੰ ਜ਼ਿਆਦਾ ਇਹਨਾਂ ਦੀ ਪੈਰਵਾਈ ਕਰ ਰਿਹਾ ਹੈ, ਤੈਨੂੰ ਤਾਂ ਕਹਿੰਦਾ ਜ਼ਰੂਰ ਟੰਗੂਗਾ, ਤੇ ਭੱਜ ਲਈ ਜਿੱਥੇ ਭੱਜਣਾ। ਆਹ ਵੇਖ ਲਓ ਜੀ। ਤੇ ਜੇ ਇਹ ਜੇ ਐਸਐਚਓ ਰਹਿਣਗੇ, ਨੁਮਾਇੰਦਿਆਂ ਨੂੰ, ਚੁਣੇ ਹੋਏ ਸ਼ਹਿਰ ਦੇ ਨੁਮਾਇੰਦਿਆਂ ਨਾਲ ਇਹ ਜਿਹਾ ਕਰਨਗੇ, ਤਾਂ ਫਿਰ ਸ਼ਹਿਰ ਦਾ ਤਾਂ ਬੁਰਾ ਹਾਲ ਹੈ, ਸਾਨੂੰ ਸ਼ਹਿਰ ਹੀ ਛੱਡ ਦੇਣਾ ਚਾਹੀਦਾ ਫਿਰ।
ਅਗਲੀ ਰਣਨੀਤੀ ਕੀ ਹੋਏਗੀ ਤੁਹਾਡੀ?
ਅਗਲੀ ਰਣਨੀਤੀ ਹੈ ਜੀ, ਜਿਹੜੀ ਕਾਰਵਾਈ ਬਣਦੀ ਹੈ। ਸਾਡੇ ਕਲੱਬ ਦੇ ਵਿੱਚ ਦੇਖੋ ਵਕੀਲ ਵੀ ਸਾਡੇ 10-12 ਹੈਗੇ ਨੇ, ਸਾਡੇ ਕੋਲ ਪੁਲਿਸ ਅਫਸਰ ਵੀ ਹੈਗੇ ਨੇ, ਮੈਂਬਰ ਨੇ, ਉਹਨਾਂ ਦੀਆਂ ਫੈਮਲੀਆਂ ਮੈਂਬਰ ਨੇ, ਕੋਈ ਇੰਡਸਟਰੀਸਟ ਹੈ, ਕੋਈ ਵੱਡਾ ਵਪਾਰੀ ਹੈ, ਕੋਈ ਮਾੜਾ ਬੰਦਾ ਤਾਂ ਹੈ ਨਹੀਂਗਾ। ਸਾਰੇ ਬੈਠ ਕੇ ਸਲਾਹ ਕਰਾਂਗੇ। ਜਿਹੜਾ ਦਾਗ ਲਾਇਆ ਕਲੱਬ ਤੇ ਇੰਨੇ ਸਾਲਾਂ ਦਾ ਚੱਲ ਰਿਹਾ, ਅੱਜ ਤੱਕ ਕਿਸੇ ਸਿਆਸੀ ਪਾਰਟੀ ਵੱਲੋਂ ਜਾਂ ਕਿਸੇ ਲੀਡਰ ਵੱਲੋਂ ਕਦੇ ਵੀ ਕੁਝ ਨਹੀਂ ਕੀਤਾ ਗਿਆ, ਪਹਿਲੀ ਵਾਰੀ ਹੋਇਆ। 4 ਮਹੀਨੇ ਪਹਿਲਾਂ ਸਾਡੇ ਮੈਨੇਜਰ ਤੇ ਪਰਚਾ ਦੇਤਾ। ਅਸੀਂ ਮੈਂਬਰ ਹੁੰਦੇ ਆ, ਸ਼ਾਮ ਨੂੰ ਆਪਦਾ ਇੱਥੇ ਬੈਠ ਕੇ ਇੰਜੋਏ ਕਰਦੇ ਹਾਂ, ਫੈਮਿਲੀ ਨਾਲ ਡਰਿੰਕ ਕਰਦੇ ਆ, ਉਹ ਡਰਿੰਕ ਦਾ ਪਰਚਾ ਦਿੱਤਾ। ਲੈ ਦੱਸੋ ਜੀ, ਇੱਥੇ ਕੋਈ ਡਰਿੰਕ ਵੇਚੀ ਜਾਂਦੀ ਹੈ? ਹਰ ਬੰਦਾ ਆ ਕੇ ਆਪਦਾ ਸ਼ਾਮ ਨੂੰ ਬੈਠ ਕੇ ਆਪਦੇ ਇਹ ਘਰ ਹੈ ਸਾਡਾ, ਅਸੀਂ ਮੈਂਬਰ ਹੈ, ਸ਼ੇਅਰ ਹੋਲਡਰ ਆ ਔਰ ਸਾਡਾ ਪਰਿਵਾਰ ਹੈ, ਇੱਥੇ ਬੈਠ ਕੇ ਅਸੀਂ ਖਾਣਾ ਪੀਣਾ ਹੈ। ਸਾਨੂੰ ਇੱਕ ਸੇਫ ਜਗ੍ਹਾ ਸਮਝੀ ਸੀ ਔਰ ਇਹ ਸੇਫ ਜਗ੍ਹਾ ਤੇ ਅੱਜ ਇਹਨਾਂ ਨੇ ਇਹ ਜਿਹਾ ਕੰਮ ਕਰਤਾ ਵੀ ਇਹ ਪਰਿਵਾਰ ਇੱਥੇ ਜਾਣ ਹੀ ਨਾ ਅੱਜ ਤੋਂ ਬਾਅਦ। ਕਿੱਡੀ ਮਾੜੀ ਗੱਲ ਹੋਈ ਹੈ ਜੀ।
ਲਾ ਨਹੀਂ ਲਾ ਤਾਂ
ਗੇਟ ਬੰਦ ਕਰ ਦਿਓ।
ਉਹ ਆ ਵੀ ਲਿਆ ਤੂੰ।
ਹਾਂਜੀ ਪ੍ਰਧਾਨ ਜੀ, ਜਿਹੜੀ ਕਲੱਬ ਦੇ ਵਿੱਚ ਰੇਡ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਜਿਹੜੀ ਰੇਡ ਹੋਈ ਹੈ, ਇਸ ਦੀ ਮੈਂ ਪੁਰਜੋਰ ਨਿਖੇਧੀ ਕਰਦਾ। ਇਹ 50 ਸਾਲ ਦਾ ਕਲੱਬ ਚੱਲ ਰਿਹਾ, ਕਦੀ ਵੀ ਕੋਈ ਇੱਥੇ ਰੇਡ ਨਹੀਂ ਹੋਈ ਸੀ। ਜਿਵੇਂ ਤੁਸੀਂ ਪੁਰਾਣੇ ਮਲੂਜਾ ਸਾਹਿਬ ਨੇ ਕਿਹਾ ਵੀ ਪਹਿਲਾਂ ਐਕਸਾਈਜ਼ ਡਿਪਾਰਟਮੈਂਟ ਨੇ ਰੇਡ ਕੀਤੀ, ਫਿਰ ਅਸ਼ੋਕ ਬਜਾਜ ਨੇ ਵੀ ਕਿਹਾ ਵੀ ਇਹ ਜਿਹੜੀ ਰੇਡ ਹੋਈ ਹੈ, ਇਸ ਦੀ ਪੁਰਜੋਰ ਨਿਖੇਧੀ ਕਰਦਾ ਵੀ ਇਹ ਜਿਹੜਾ ਇੱਕ ਕਲੱਬ ਹੈ, ਮਤਲਬ ਗੇਮ ਚੱਲ ਰਹੀ ਸੀ, ਕੋਈ ਇੱਥੇ ਜੂਆ ਨਹੀਂ ਚੱਲ ਰਿਹਾ ਸੀ। ਤੇ ਤੁਸੀਂ ਸਾਰਾ ਸੁਣਿਆ, ਮੈਂਬਰਾਂ ਨੇ ਸਾਰਿਆਂ ਨੇ ਜੋ ਕੁਝ ਕਿਹਾ, ਅਸੀਂ ਇਹਨਾਂ ਦੀ ਪੁਰਜੋਰ ਉਹਨਾਂ ਨੇ ਇਸ ਦੀ ਮੈਂ ਨਿਖੇਧੀ ਕਰਦਾ। ਬਾਕੀ ਜੋ ਕਲੱਬ ਦੀ ਸੰਸਥਾ ਜੋ ਵੀ ਇਹਨਾਂ ਦੇ ਨਾਲ ਅਸੀਂ ਖੜੇ ਹਾਂ। ਹਾਂ, ਬਾਕੀ ਇੱਕ ਮਿੰਟ, ਜਿਹੜਾ ਅਸ਼ੋਕ ਬਜਾਜ ਤੇ ਹੈ, ਇਹ ਸਿਆਸੀ ਜਿਹੜਾ ਧੱਕਾ ਹੋਇਆ ਅਸ਼ੋਕ ਬਜਾਜ ਤੇ, ਮੈਨੂੰ ਇਹ ਪਤਾ ਲੱਗਿਆ ਵੀ ਉੱਥੇ ਕਹਿ ਰਹੇ ਸੀ ਵੀ ਅਸ਼ੋਕ ਬਜਾਜ ਨੂੰ ਕੱਲਾ ਮੰਨ ਲਓ ਵੀ ਇਹਦੇ ਇਕੱਲੇ ਦੇ ਪਰਚਾ ਦੇ ਦੇਣੇ, ਉੱਥੇ ਅਸ਼ੋਕ ਬਜਾਜ ਮੰਨਿਆ ਨਹੀਂ। ਇਹ ਅਸ਼ੋਕ ਬਜਾਜ ਤੇ ਜਿਹੜਾ ਪਰਚਾ ਦਿੱਤਾ ਗਿਆ, ਇਹ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਬਲਾਕ ਪ੍ਰਧਾਨ ਹੈ ਤੇ ਤਾਂ ਕਰਕੇ ਸਿਆਸੀ ਪਰਚਾ ਦਿੱਤਾ ਗਿਆ। ਅਸ਼ੋਕ ਬਜਾਜ ਤਾਂ ਥੱਲੇ ਸੀ, ਉਹ ਜਿਹੜੇ ਉੱਪਰ ਖੇਡ ਰਹੇ ਤੇ ਉੱਪਰ ਸੀ। ਅਸ਼ੋਕ ਬਜਾਜ ਦਾ ਵੈਸੇ ਉਹਦਾ ਨਾਂ ਕੀ, ਕੋਈ ਗੇਮ ਖੇਡ ਹੀ ਨਹੀਂ ਰਿਹਾ ਸੀ। ਇਹ ਅਸ਼ੋਕ ਬਜਾਜ ਤੇ ਵੀ ਪਰਚਾ ਗਲਤ ਦਿੱਤਾ ਗਿਆ। ਵੈਸੇ ਤਾਂ ਸਾਰਾ ਪਰਚਾ ਹੀ ਗਲਤ ਦਿੱਤਾ ਗਿਆ।
ਕੀ ਕਹਿਣਾ ਚਾਹੋਗੇ ਅੱਜ ਕਲੱਬ ਦੇ ਮੈਂਬਰਾਂ ਦੀ ਜਿਹੜੀ ਕਲੱਬ ਦੇ ਵਿੱਚ ਕੀ ਕਾਰਨ ਕੀ?
ਸਭ ਤੋਂ ਪਹਿਲਾਂ ਮੈਂ ਸਾਰੀ ਪ੍ਰੈਸ ਦਾ ਤੇ ਮੈਂਬਰਾਂ ਦਾ ਇੱਥੇ ਆਏ ਜੀ ਆਇਆਂ ਕਹਿੰਦਾ ਹਾਂ। ਜੋ ਕਲੱਬ ਦਾ ਐਪੀਸੋਡ ਹੋਇਆ ਰੇਡ ਵਾਲਾ, ਪੁਲਿਸ ਨੇ ਬਹੁਤ ਧੱਕਾ ਕੀਤਾ ਹੈ। ਇਹ ਨਹੀਂ ਪਤਾ ਕੀ ਇਹਦੇ ਸਿਸਟਮ ਹੈ, ਸਾਨੂੰ ਅਜੇ ਸਮਝ ਨਹੀਂ ਆਈ ਕਿਹਦੇ ਕਹਿਣ ਤੇ ਕਿਵੇਂ ਹੈ। ਬਾਕੀ ਜਿਨ੍ਹਾਂ ਨਾਲ ਹੋਇਆ ਉਹ ਮੈਂਬਰ ਦੱਸਣਗੇ ਜਿਹੜੇ ਮੌਜੂਦ ਸੀ ਉਸ ਟਾਈਮ ਉੱਥੇ।
ਕੀ ਰੇਡ ਕਾਹਦੀ ਪਈ ਸੀ ਤੇ ਕੀ ਕੀ ਇੱਥੇ ਜਿਹੜਾ ਕਲੱਬ ਦੇ
ਰੇਡ ਕਹਿੰਦੇ ਇੱਥੇ ਤਾਸ਼ ਚੱਲਦੀ ਹੈ ਜੀ, ਉਹਨੂੰ ਜੂਆ ਰੂਪ ਦੱਸ ਰਹੇ ਆ। ਅਸੀਂ ਕਹਿੰਦੇ ਸਾਡਾ ਐਂਟਰਟੇਨਮੈਂਟ ਹੈ। ਉਹਨਾਂ ਨੇ ਬਹੁਤ ਮਿਸਬਿਹੇਵ ਕੀਤਾ ਮੈਂਬਰਾਂ ਨਾਲ। ਬਾਕੀ ਮੈਂ ਬਾਅਦ ਚ ਪਹੁੰਚਿਆ, ਮੈਂਬਰ ਜਿਹੜੇ ਮੌਜੂਦ ਸੀ ਉਹਨਾਂ ਨੂੰ ਜ਼ਿਆਦਾ ਪਤਾ, ਤੁਹਾਨੂੰ ਸਾਰਾ ਉਹ ਦੱਸਣਗੇ ਜੀ।
ਕਿੰਨੇ ਕੁ ਲੋਕਾਂ ਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ, ਕਿੰਨੀ ਕੁ ਸਤਾਈ ਕਿੰਨੀ ਕੁ ਸਤਾਈ?
ਤਕਰੀਬਨ 16 ਬੰਦਿਆਂ ਦੇ। ਇਹ ਵੇਖੋ, 27 ਦਾ ਮੈਂ ਨਾ ਕਰਨ ਵਾਲੀ ਕੀਤੀ ਹੈ, ਗੁੰਡਾਗਰਦੀ ਤੋਂ ਬਾਅਦ ਨਾਚ ਖੇਡਿਆ ਗਿਆ ਜੀ ਇੱਥੇ।
ਕੀ ਕਾਰਨ ਕੀ ਮੰਨਦੇ?
ਕਾਰਨ ਤਾਂ ਇਹ ਤੁਹਾਨੂੰ ਪਤਾ ਕਰਨਾ ਜੀ ਹੈ, ਤਾਂ ਕੋਈ ਬੈਕ ਕਿਸੇ ਦੀ ਹੈ ਕੀ ਹੈ, ਅਸੀਂ ਪਤਾ ਕਰ ਰਹੇ ਹਾਂ, ਦੱਸਾਂਗੇ। ਬਾਕੀ ਇਹ ਮੈਂਬਰ ਜਿਹੜੇ ਮੌਕੇ ਤੇ ਮੌਜੂਦ ਸੀ ਉਹ ਤੁਹਾਨੂੰ ਸਾਰਾ ਦੱਸ ਦਿਆ ਜੋ ਮੌਕੇ ਤੇ ਸੀ।